ਬਠਿੰਡਾ ਪੁਲਿਸ ਅਤੇ ਐਂਟੀ ਨਾਰਕੋਟਿਕ ਸੈੱਲ ਅਤੇ ਪੰਜਾਬ ਦੀ ਐਸਟੀਐਫ ਵੱਲੋਂ ਸਾਂਝਾ ਆਪਰੇਸ਼ਨ ਕਰਦਿਆਂ ਹੋਇਆਂ ਨਾਗਾਲੈਂਡ ਦੇ ਇੱਕ ਟਰੱਕ ਦੇ ਵਿੱਚੋਂ ਕੋਈ ਸੱਤਰ ਕੁਇੰਟਲ ਭੁੱਕੀ ਬਰਾਮਦ ਕਰਨ ਦੀ ਖਬਰ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਅੱਜ ਯਾਨੀ ਕਿ ਸੋਮਵਾਰ ਨੂੰ ਬਠਿੰਡਾ ਦੀ ਰਿੰਗ ਰੋਡ ਤੇ ਇਹ ਸਾਂਝੇ ਆਪਰੇਸ਼ਨ ਰਾਹੀਂ ਇੱਕ ਨਾਕਾ ਲੱਗਿਆ ਹੋਇਆ ਸੀ, ਤਾਂ ਕੰਟੇਨਰ ਟਾਈਪ ਨਾਗਾਲੈਂਡ ਨੰਬਰੀ ਇੱਕ ਟਰੱਕ ਰਾਜਸਥਾਨ ਵੱਲੋਂ ਆਇਆ, ਤਾਂ ਉਸ ਨੂੰ ਘੇਰ ਕੇ ਉਸ ਦੀ ਤਲਾਸ਼ੀ ਲਈ ਗਈ। ਵੱਖ-ਵੱਖ ਸਮਾਨ ਦੇ ਵਿੱਚ ਇਹ ਬੋਰੀਆਂ ਲੁਕੋਈਆਂ ਹੋਈਆਂ ਸਨ, ਜਿੱਥੇ ਪੁਲਿਸ ਵਾਲਿਆਂ ਨੇ ਇਸ ਨੂੰ ਉਤਰਵਾ ਕੇ ਜਦ ਗਿਣਤੀ ਕੀਤੀ ਤਾਂ ਇਹ ਪਤਾ ਚੱਲਿਆ। ਬੇਸ਼ੱਕ ਪੁਲਿਸ ਵੱਲੋਂ ਇਸ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਪੁਲਿਸ ਦਾ ਕੋਈ ਵੀ ਅਧਿਕਾਰਕ ਤੌਰ ਤੇ ਉੱਤੇ ਇਸ ਦਾ ਬਿਆਨ ਨਹੀਂ ਆਇਆ। ਮਿਲੀ ਜਾਣਕਾਰੀ ਅਨੁਸਾਰ ਪੰਜਾਬ ਟੁਡੇ ਨੇ ਜੋ ਇਕੱਠੀ ਕੀਤੀ ਹੈ, ਇਸ ਭੁੱਕੀ ਨੂੰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੇਚਿਆ ਜਾਣਾ ਸੀ।